ਮਾਡਲ ਟਾਊਨ ਨਿਵਾਸੀ ਅਵਾਰਾ ਕੁੱਤਿਆਂ ਤੋਂ ਪਰੇਸ਼ਾਨ। ਉਹਨਾਂ ਨੇ ਸਾਂਝੇ ਤੌਰ ਤੇ ਇੱਕ ਮੀਟਿੰਗ ਕੀਤੀ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਅਵਾਰਾ ਕੁੱਤਿਆਂ ਨੂੰ ਹਟਾਇਆ ਜਾਵੇ। ਉਹਨਾਂ ਨੇ ਕਿਹਾ ਕਿ ਅਵਾਰਾ ਕੁੱਤੇ ਅਕਸਰ ਹੀ ਸਾਡੇ ਬੱਚਿਆਂ ਨੂੰ ਵੱਢਦੇ ਹਨ ਅਤੇ ਬਹੁਤ ਨੁਕਸਾਨ ਅਤੇ ਗੰਦ ਪਾਉਂਦੇ ਹਨ।
ਪ੍ਰਧਾਨ ਸਾਹਿਬ ਨੂੰ ਵੀ ਬੁਲਾਇਆ ਸੀ ਇੱਥੇ।
ਹਾਂਜੀ।
ਕਿਉਂਕਿ ਕੁਛ ਸਾਡੀ ਆਹ ਮਤਲਬ ਸਾਫ਼ ਸਫਾਈ ਦਾ ਵੀ ਸੀਗਾ ਤੇ ਸਾਰੀ ਕਲੋਨੀ ਆਈ ਵੀ ਸੀਗੀ। ਤੇ ਪਿੱਛੇ ਰਮਾ ਮੈਡਮ ਉਹ ਆ ਕੇ ਉਹ ਵੀ ਬੋਲੀ ਹੈ, ਕੁੱਤੇ ਉੱਥੇ ਬਹੁਤ ਜ਼ਿਆਦਾ ਰੱਖੇ ਉਹਨਾਂ ਨੇ, ਅਵਾਰਾ ਕੁੱਤੇ ਘੁੰਮਦੇ ਆ ਜੀ। ਉਹ ਬਹੁਤ ਬੱਚਿਆਂ ਨੂੰ ਪੈਂਦੇ ਆ, ਸਾਰਿਆਂ ਨੂੰ, ਕੋਈ ਸੈਰ ਕਰਨ ਨਿਕਲਦਾ ਉਹਨੂੰ ਵੀ ਪੈਂਦੇ ਹੈਗੇ। ਤੇ ਅਸੀਂ ਇਹ ਕਹਿੰਦੇ ਸੀ ਵੀ ਚਲੋ ਕੁੱਤਿਆਂ ਨੂੰ ਕਿਸੇ ਇਹੀ ਜਿਹੀ ਜਗ੍ਹਾ ਛੱਡਿਆ ਜਾਵੇ ਜਿੱਥੇ ਉਹਨੂੰ ਖਾਣ ਪੀਣ ਨੂੰ ਵੀ ਮਿਲੇ ਤੇ ਬੱਚੇ ਵੀ ਸੇਫ ਹੋ ਜਾਣ ਇੱਥੇ। ਤੇ ਇਸ ਕਰਕੇ ਉਹਨਾਂ ਨੂੰ ਪਤਾ ਨਹੀਂ ਕੀ, ਪ੍ਰਧਾਨ ਸਾਹਿਬ ਨੂੰ ਵੀ ਬੋਲਦੇ ਸੀ ਉਹ ਕਾਫੀ, ਉਹ ਕਹਿੰਦੇ ਵੀ ਨਹੀਂ ਕੋਈ ਗੱਲ ਨਹੀਂ, ਤੁਸੀਂ ਘਰ ਜਾਓ, ਇਸ ਮੁੱਦੇ ਤੇ ਅਸੀਂ ਫੇਰ ਗੱਲ ਕਰਾਂਗੇ। ਤੇ ਉਹਨਾਂ ਨੇ ਤਾਂ ਕੁਛ ਨਹੀਂ ਕਿਹਾ ਹੈਗਾ। ਉਹ ਹੁਣ ਜਾ ਕੇ ਸਾਡੇ ਖਿਲਾਫ ਕਦੇ ਕਿਤੇ ਲਿਖਾਈ ਜਾਂਦੀ ਹੈ, ਕਦੇ ਕੁਛ ਕਰੀ ਜਾਂਦੇ, ਕਦੇ ਕਿਤੇ ਕੁਛ ਕਰੀ ਜਾਂਦੇ। ਬਾਕੀ ਸਾਰਾ ਆਪਣੀ ਕਲੋਨੀ ਬੈਠੀ ਹੈ, ਕਿਸੇ ਤੋਂ ਵੀ ਪੁੱਛ ਲਓ ਵੀ ਕੁੱਤੇ ਉਹਨਾਂ ਨੂੰ ਤੰਗ ਕਰਦੇ ਆ, ਨਹੀਂ ਕਰਦੇ ਆ, ਜਾਂ ਕਿਸੇ ਨੇ ਉਹਨੂੰ ਕੁਛ ਕਿਹਾ ਮਾੜਾ ਚੰਗਾ।
ਨੂੰ ਗੁਰਦੁਆਰਾ ਸਾਹਿਬ ਜਾਈਦਾ ਸਾਝਰੇ, ਤੇ ਸਾਨੂੰ ਜਦੋਂ ਅਸੀਂ ਜਾਂਦੇ ਕੁੱਤੇ ਸਾਨੂੰ ਪੈਂਦੇ ਆ। ਜੇ ਅਸੀਂ ਉਹਨਾਂ ਦੇ ਮਾੜਾ ਛਿਸਕੇਰਦੇ ਆ ਤਾਂ ਇਹ ਸਾਡੇ ਤੇ ਪੈਂਦੀ, ਕਹਿੰਦੀ ਤੁਸੀਂ ਕੁੱਤਿਆਂ ਨੂੰ ਮਾਰਦੇ ਆ। ਅਸੀਂ ਕੁੱਤਿਆਂ ਨੂੰ ਮਾਰਦੇ ਨਹੀਂ ਹੈ। ਇਹ ਸਾਡੀ ਸੈਰ ਵੀ ਸਾਡੀ ਬੰਦ ਕੀਤੀ, ਅਸੀਂ ਸ਼ਾਮ ਨੂੰ ਨਹੀਂ ਘੁੰਮ ਸਕਦੇ ਆਪਣੀ ਗਲੀ 'ਚ, ਅਸੀਂ ਪਾਰਕ 'ਚ ਨਹੀਂ ਬੈਠ ਸਕਦੇ। ਸਾਨੂੰ ਇਹ ਪ੍ਰੋਬਲਮ ਕੁੱਤਿਆਂ ਦੀ ਬਹੁਤ ਆ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਮਾਰਨੇ ਆ, ਇਹਨਾਂ ਦਾ ਕੋਈ ਇੰਤਜ਼ਾਮ ਹੋਵੇ। ਬਦਤਮੀਜ਼ੀ ਨਹੀਂ ਜੀ ਕੀਤੀ। ਐਮਸੀ ਸਾਹਿਬ ਸਾਡੇ ਬਹੁਤ ਵਧੀਆ, ਪ੍ਰਧਾਨ ਸਾਹਿਬ ਸਾਡੇ, ਸਾਡਾ ਸਾਰਾ ਕੰਮ ਉਹਨੇ ਕੀਤਾ, ਲਾਈਟਾਂ ਲਾਈਆਂ ਏ, ਸਫਾਈ ਕਰਵਾਈ ਹੈ, ਦੂਜੇ ਦਿਨ ਬੰਦੇ ਭੇਜੇ, ਸਾਡੀਆਂ ਟਾਈਲਾਂ ਲਾਈਆਂ। ਕੋਈ ਉਹ ਐਮਸੀ ਸਾਹਿਬ ਨੇ ਕੋਈ ਬਦਤਮੀਜ਼ੀ ਨਹੀਂ ਕੀਤੀ। ਅਸੀਂ ਸਾਰਾ
ਜੀ ਆਪਣਾ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ। ਕਹਿਣ ਵਾਸਤੇ ਤਾਂ ਬਹੁਤ ਕੁਛ ਹੈ ਜੀ।
ਅੱਛਾ।
ਪਰ ਲੇਕਿਨ ਜਿਹੜਾ ਵਾਕਿਆ ਇਹਨਾਂ ਨੇ ਰਾਈ ਦਾ ਪਹਾੜ ਬਣਾਇਆ ਨਾ, ਉਹ ਸਭ ਤੋਂ ਜ਼ਿਆਦਾ ਮਾੜੀ ਗੱਲ, ਨਿੰਦਯੋਗ ਹੈਗੀ ਹੈ ਨਾ। ਤੋ ਕਹਿਣ ਦਾ ਭਾਵ ਇਹ ਹੈ ਵੀ ਸਾਡੀ ਤਾਂ ਡਿਮਾਂਡ ਕੋਈ ਐਡੀ ਹੈ ਨਹੀਂ, ਅਸੀਂ ਡਿਮਾਂਡ ਇਹੀ ਰੱਖਦੇ ਹਾਂ। ਇੱਕ ਤਾਂ ਸਾਡਾ ਪਹਿਲਾਂ ਤੋਂ ਮਨ ਇਹ ਹੈਗਾ ਵੀ ਆਪਾਂ ਇਸ ਪਾਰਕ ਦੀ ਜਾਂ ਮਾਡਲ ਟਾਊਨ ਦੀ ਸਫਾਈ ਰੱਖੀਏ, ਉਹ ਰੱਖਦੇ ਵੀ ਹੈਗੇ ਆ। ਫਿਰ ਅਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਵੀ ਆਪਾਂ ਪ੍ਰਧਾਨ ਸਾਹਿਬ ਨੂੰ ਇੱਥੇ ਬੁਲਾਈਏ, ਕਿਉਂਕਿ ਉਹ ਸਭ ਕੁਝ ਕਰਨ ਯੋਗ ਹੈ, ਕਿਉਂਕਿ ਉਹਨਾਂ ਦੇ ਹੱਥ ਪਾਵਰ ਹੈਗੀ ਆ, ਸਾਡਾ ਵੀ ਫਰਜ਼ ਬਣਦਾ। ਤੇ ਉਹ ਸਾਡੇ ਸਾਰਿਆਂ ਦੇ ਕਹਿਣ ਤੋਂ ਇੱਥੇ ਆਏ ਆ। ਇੱਥੇ ਆਉਣ ਦੇ ਨਾਲ ਫਿਰ ਸਾਰੀ ਕਲੋਨੀ ਜਿਹੜੀ ਸੀਗੀ, ਸਾਡੇ ਮਾਡਲ ਟਾਊਨ ਦੇ ਪਤਵੰਤੇ ਸੱਜਣ ਸਾਰੇ ਹਾਜ਼ਰ ਸੀਗੇ। ਤੇ ਤਕਰੀਬਨ ਕੋਈ ਵੀ ਐਸਾ ਨਹੀਂ ਹੋਊਗਾ ਜਿਹੜਾ ਨਾ ਆਇਆ ਹੋਊਗਾ, ਹੈ ਨਾ, ਲੇਡੀਜ਼ ਵੀ। ਤੇ ਆਖਰ ਪ੍ਰਧਾਨ ਜੀ ਸਾਡੇ ਵਿੱਚ ਆ ਕੇ ਇਸ ਤਰ੍ਹਾਂ ਹੀ ਬੈਠ ਗਏ ਜਿਸ ਤਰ੍ਹਾਂ ਹੁਣ ਆਪਾਂ ਬੈਠੇ ਹਾਂ ਸਾਰੇ, ਹੈ ਨਾ। ਤੇ ਉਹ ਕਹਿੰਦੇ, ਦੱਸੋ ਕੀ ਸਮੱਸਿਆ? ਸਮੱਸਿਆ ਸਿਰਫ ਇਹੋ ਹੀ ਆਈ ਆ ਆਪਾਂ ਨੂੰ ਬਈ ਇਹ ਜਿਹੜੀ ਹੈਗੀ ਆ ਉਹ ਹਰ ਇੱਕ ਨੂੰ ਪਤਾ ਹੈ, ਚਾਹੇ ਕੋਈ ਬੋਲ ਕੇ ਦੱਸ ਦੇਵੇ, ਕੋਈ ਮਨ 'ਚ ਰੱਖੇ, ਚਾਹੇ ਕੋਈ ਕਿਵੇਂ ਮਰਜ਼ੀ ਰੱਖੇ, ਪਰ ਇਹ ਜਿੱਥੇ ਹੈਗੇ ਕੁੱਤੇ ਬਹੁਤ ਲਵਾਰਸ, ਲਵਾਰਸ ਹੈ ਜਿਹੜੇ ਕਿ ਆਪਾਂ ਸਵੇਰੇ ਅਸੀਂ ਤਾਂ ਅੰਮ੍ਰਿਤ ਵੇਲੇ ਉੱਠਣ ਵਾਲੇ ਬੰਦੇ ਆ, ਠੀਕ ਹੈ ਜੀ। ਤੇ ਸਾਡਾ ਮਨ ਵੀ ਕਰਦਾ ਅਸੀਂ ਗੁਰੂ ਸਾਹਿਬ ਜਾਈਏ ਤੇ ਜਾਂਦੇ ਆ। ਤੇ ਫਿਰ ਅਸੀਂ ਜਦੋਂ ਦੇਖਦੇ ਆ ਤੇ ਇੱਥੇ ਜੋ ਪਾਰਕ ਹੈ ਜਾਂ ਰਸਤੇ ਹੈਗੇ ਆ, ਉਹਦੇ ਵਿੱਚ ਇੱਕ ਤਾਂ ਗੰਦਗੀ ਆ, ਹਾਂਜੀ, ਨੰਬਰ 1। ਨੰਬਰ 2 ਇਹ ਹੈ, ਅਗਰ ਅਸੀਂ ਉਹਨਾਂ ਦੇ ਕੋਲੋਂ ਲੰਘਦੇ ਹਾਂ, ਇੱਕ ਕੁੱਤਾ ਤੁਰਦਾ ਨਾ, ਇੱਕ ਬੋਲਦਾ, ਸਾਰੇ ਮਗਰ ਭੱਜਦੇ। ਸੱਤ ਅੱਠ ਕੁੱਤੇ ਹੈਗੇ ਆ, ਛੋਟੇ ਵੀ ਹੈ, ਪਹਿਲਾਂ ਛੋਟੇ ਸੀਗੇ, ਹੁਣ ਵੱਡੇ ਹੋ ਗਏ। ਤੇ ਉਹ ਕਹਿਣ ਦਾ ਭਾਵ ਇਹ ਹੈ ਜੀ, ਇਹਦਾ ਨਾਲ ਸਾਨੂੰ ਬਹੁਤ ਤੰਗੀ ਹੈ। ਕਹਿਣ ਦਾ ਭਾਵ ਇਹ ਹੈ, ਅਸੀਂ ਹੋਰ ਇਹੀ ਹੈ ਵੀ ਜਿਹੜਾ ਸਾਡਾ ਇਹੋ ਜਿਹਾ ਕੰਮ ਹੈ ਨਾ, ਇਹਨੂੰ ਸੁਧਾਰਿਆ ਜਾਵੇ। ਅਸੀਂ ਤਾਂ ਸਰਕਾਰ ਨੂੰ ਵੀ ਕਹਿੰਦੇ ਹਾਂ, ਜਿਹੜਾ ਨੇੜੇ ਹੋ ਕੇ ਸਾਡੀ ਸੁਣ ਲਵੇ, ਅਸੀਂ ਤਾਂ ਉਹਨੂੰ ਵੀ ਕਹਿੰਦੇ ਹਾਂ। ਤੇ ਸਾਰਿਆਂ ਦੀ ਇਹ ਨਹੀਂ ਹੈ ਵੀ ਇੱਕ ਇਨਸਾਨ ਹੈ, ਇੱਕ ਕੋਈ ਵੀ ਹੈਗਾ, ਉਹ ਸਾਰਿਆਂ ਦੇ ਵਿੱਚ ਪ੍ਰੋਬਲਮ ਆ ਕੇ ਖੜ੍ਹੀ ਹੋ ਜਾਵੇ, ਉਹ ਚੰਗਾ ਨਹੀਂ ਲੱਗਦਾ। ਅਸੀਂ ਕੋਈ ਗੱਲ ਨਹੀਂ, ਸਾਨੂੰ ਬਹੁਤਾ ਕੁੱਤਿਆਂ ਦਾ ਵੀ ਹੈ ਨਹੀਂ, ਠੀਕ ਹੈ, ਰੱਖੇ ਆ, ਕੋਈ ਆ, ਇਹਨਾਂ ਦੇ ਸਭ ਕੁਝ ਬਣਿਆ ਹੋਇਆ। ਅਗਰ ਜੇ ਕਿਸੇ ਨੇ ਰੱਖਣੇ ਹੈਗੇ, ਆਪਣੇ ਘਰ ਰੱਖੋ। ਜਿਹੜੇ ਪਾਲਤੂ ਕੁੱਤੇ ਹਨ, ਉਹਨਾਂ ਨੂੰ ਹਰ ਇੱਕ ਨੇ ਪੱਟਾ ਪਾ ਕੇ ਰੱਖਿਆ ਹੋਇਆ, ਸਾਡੀ ਕਲੋਨੀ 'ਚ ਵੀ ਹੈਗੇ ਆ, ਉਹਨਾਂ ਨੇ ਆਪਣੀ ਸਾਂਭ ਸੰਭਾਈ ਕਰਦੇ ਆ। ਜਦੋਂ ਉਹਨਾਂ ਨੇ ਇੱਥੇ ਆ ਕੇ ਉਹਨਾਂ ਦੇ ਪ੍ਰਧਾਨ ਸਾਹਿਬ ਬੈਠੇ ਸੀਗੇ, ਉਹਨਾਂ ਨੂੰ ਮਤਲਬ ਉਹ ਬਹੁਤਾ ਮੰਦਾ ਚੰਗਾ ਬੋਲੇ, ਫਿਰ ਪ੍ਰਧਾਨ ਸਾਹਿਬ ਨੇ ਕਿਹਾ, "ਮੇਰੇ ਨਾਲ ਕੋਈ ਫਾਲਤੂ ਗੱਲ ਨਹੀਂ ਕਰਨੀ।" ਸਿਰਫ ਉਹਨਾਂ ਨੇ ਇੱਕੇ ਗੱਲ ਕਹੀ ਆ ਬਾ। ਫਿਰ ਉਹਨਾਂ ਨੂੰ ਧਮਕੀ ਵੀ ਦਿੱਤੀ ਆ। ਮੈਂ ਹੁਣ ਕਿਉਂਕਿ ਮੈਂ ਬੋਲਣ ਤੋਂ ਗੁਰੇਜ਼ ਨਹੀਂ ਕਰਦਾ, ਚਾਹੇ ਕੋਈ ਕਿਵੇਂ ਵੀ ਹੈ। ਉਹ ਉਹਨਾਂ ਨੇ ਇਹ ਕਿਹਾ ਵੀ ਜੋ ਤੁਸੀਂ ਕਰਨਾ ਕਰ ਲਓ, ਮੈਂ ਕਰ ਲੂੰਗੀ ਗਾਂਹ। ਹੁਣ ਇਹ ਨਹੀਂ ਪਤਾ ਕੀ ਕਰਨਾ ਕੀ ਨਹੀਂ, ਸਰਕਾਰਾਂ ਜਾਣਨ, ਜਿਹੜੇ ਸਾਡੇ ਪਤਵੰਤੇ ਸੱਜਣ ਹਨ ਉਹ ਜਾਣਨ, ਤੇ ਜਾਂ ਫਿਰ ਜਿਹੜੇ ਸਾਡੇ ਕਲੋਨੀ ਵਾਲੇ ਆ ਉਹਨਾਂ ਦਾ ਕਿਆ ਹੈ ਵਿਚਾਰ ਹੈ, ਉਹ ਆਪਣੇ ਹਿਸਾਬ ਦੇ ਨਾਲ ਕਰਨ। ਸਾਡੀ ਤਾਂ ਇਹੀ ਬੇਨਤੀ ਹੈ ਵੀ ਕਹਿਣ ਦਾ ਭਾਵ ਇਹ ਹੈ, ਇਹ ਜਿਹੜੇ ਪਾਰਕ ਬਣਾਏ ਹਨ, ਇਸੇ ਕਰਕੇ ਬਣਾਏ ਆ ਵੀ ਆਪਾਂ ਇੱਥੇ ਘੁੰਮੀਏ ਔਰ ਸੈਰ ਕਰੀਏ, ਬੱਚੇ ਖੇਡਣ ਤੇ ਆਪਣਾ ਆਨੰਦ ਮਾਣਨ।
ਠੀਕ ਹੈ ਜੀ।
ਹਾਂਜੀ, ਬਸ ਸਾਡੀ ਤਾਂ ਇਹੀ।
हमारे से मेरे पीछे पड़ता है जब भी मैं खेलने जाता तो।
अच्छा।
इसके साथ, इसके साथ और इसके साथ।
अच्छा।
डर लगता है कुत्तों से।
हाँ।
ਮੇਰਾ ਨਾਮ ਕੋਹਿਨੂਰ ਸਿੰਘ। ਜਦੋਂ ਅਸੀਂ ਖੇਲਦੇ ਹੁੰਦੇ ਤਾਂ ਸਾਡੇ ਪਿੱਛੇ ਕੁੱਤੇ ਪੈਂਦੇ, ਜਦੋਂ ਸਾਈਕਲਿੰਗ ਕਰਦੇ ਤਾਂ ਵੀ ਪਿੱਛੇ ਪੈਂਦੇ ਆ, ਸਾਨੂੰ ਕੱਟਣ ਨੂੰ ਪੈਂਦੇ ਜੀ।
ਅਸੀਂ ਨਾ ਇੱਕ ਵਾਰ ਨਾ ਮੈਂ ਨਾਲ ਇਹ ਅਸੀਂ ਘੁੰਮਣ ਗਏ ਤੇ ਮਤਲਬ ਸਾਈਕਲ 'ਚ ਗੇੜੀ ਮਾਰਨ ਲੱਗੇ ਤੇ ਕਲੋਨੀ ਦੇ ਪਿੱਛੇ ਪਿੱਛੇ। ਅਸੀਂ ਪਿੱਛੇ ਗਏ ਤੇ ਸਾਨੂੰ ਪਤਾ ਨਹੀਂ ਤਾਂ ਕਿਤੇ ਬੈਠੇ ਹੋਏ ਹੋਣੇ ਕੁੱਤੇ। ਅਸੀਂ ਨਾ ਮਤਲਬ ਮੈਂ ਚਲਾ ਰਿਹਾ ਤਾਂ ਮੇਰੀ ਬ੍ਰੇਕ ਲੱਗੀ ਨਹੀਂ, ਤਾਂ ਉੱਥੇ ਸਪੀਡ ਬ੍ਰੇਕਰ, ਉੱਥੇ ਮੈਂ ਗਿਰ ਗਿਆ। ਮੈਂ ਨਾਲ ਇਹ ਗਿਰ ਗਏ, ਸਾਡੇ ਨਾ ਰਗੜਾਂ ਲੱਗ ਗਈਆਂ। ਫਿਰ ਉਹ ਕੁੱਤੇ ਇੱਕ, ਅਸੀਂ ਕੁਛ ਕੀਤਾ ਨਹੀਂ ਤਾਂ ਇੱਕਦਮ ਹੀ ਉਹ ਭੱਜ ਕੇ ਆਏ ਸਾਰੇ, ਇੱਕ ਭੱਜਿਆ ਤੇ ਸਾਰੇ ਇਕੱਠੇ ਭੱਜ ਗਏ। ਅਸੀਂ ਡਰ ਦੇ ਮਾਰੇ ਪਤਾ ਨਹੀਂ ਕਿੱਦਾਂ ਕਰਕੇ ਭੱਜ ਲਏ ਉੱਥੇ ਤੇ। ਔਰ ਅਸੀਂ ਇਹੀ ਚਾਹੁੰਦੇ ਕਿ ਇੱਥੇ ਕੁੱਤੇ ਨੂੰ ਕੱਢ ਦਿਓ ਜਾਏ ਜਾਂ ਤਾਂ ਉਹਨਾਂ ਨੂੰ ਇੱਕ ਜਗ੍ਹਾ ਰੱਖ ਦਿਓ।
ਹਾਂਜੀ।
ਇਹਨੇ ਕੁੱਤੇ ਰੱਖੇ ਆਪਣੇ, ਪਾਲਦੀ ਹੈ, ਉਹਨਾਂ ਨੂੰ ਦੁੱਧ ਪਿਆਉਂਦੀ ਹੈ ਤੇ ਰੋਟੀਆਂ ਵੀ ਖਵਾਉਂਦੀ ਹੈ। ਤੇ ਜਦੋਂ ਪ੍ਰਧਾਨ ਜੀ ਇੱਥੇ ਆਏ, ਹੋਰ ਕੰਮ ਵਾਸਤੇ ਆਏ, ਤੇ ਇਹ ਆ ਗਈ ਅਖਬਾਰ ਚੱਕ ਕੇ। ਇਹ ਕਹਿੰਦੀ ਵੀ ਮੈਂ ਕੁੱਤਿਆਂ ਦੀ ਮੀਟਿੰਗ 'ਚ ਨਹੀਂ ਆਉਣਾ ਚਾਹੁੰਦੀ, ਮੈਂ ਆਪਣਾ ਮੁੱਦਾ ਰੱਖਾਂਗੀ ਵੀ ਕੁੱਤੇ ਮੈਂ ਇਹਦੇ ਨਾਲੋਂ ਜ਼ਿਆਦਾ ਵੀ ਰੱਖ ਸਕਦੀ, ਵੀ ਮੈਨੂੰ ਬੱਚੇ ਕਿਸੇ ਦੇ ਵੀ ਖਾਵੇ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ।
ਜਿੱਥੇ ਵੀ ਜਾਂਦੀ, ਉੱਥੇ ਵੀ ਜਾਂਦੀ ਤੇ ਜਿੱਥੇ ਦੇਖਦੀ ਉੱਥੇ ਪੁਲਿਸ 'ਚ ਪਹੁੰਚ ਜਾਂਦੀ, ਥਾਣੇ। ਹਰ ਇੱਕ ਜਿੱਥੇ ਜਾਂਦੀ ਕਚਹਿਰੀਆਂ 'ਚ ਇਹ ਪੁੱਜ ਜਾਂਦੀ, ਐਸਡੀਐਮ ਅੱਗੇ ਇਹ ਪੁੱਜ ਜਾਂਦੀ ਤੇ ਕਿਸੇ ਨੂੰ ਕੋਈ ਮਤਲਬ ਨਹੀਂ ਹੈ ਇਹਦੇ ਨਾਲ। ਇਹ ਸਾਰਿਆਂ ਨਾਲ ਹਰ ਇਹੋ ਜਿਹੀ ਹਰਕਤ ਕਰਦੀ ਵੀ ਕਹਿਣੇ ਯੋਗ ਨਹੀਂ ਹੈ ਵੀ ਇਹਨੂੰ ਖੁਦ ਨੂੰ ਸ਼ਰਮ ਆਉਣੀ ਚਾਹੀਦੀ ਹੈ ਆਪਣੇ ਆਪ ਦੀ ਵੀ ਮੈਂ ਕਿਆ ਕਰ ਸਕਦੀ ਇੱਥੇ। ਮੇਰਾ ਪੋਤਾ ਆਇਆ ਲੁਧਿਆਣੇ ਤੇ, ਦੋ ਵਾਰ ਬਚਾਇਆ, ਛੁੱਟੀਆਂ ਕੱਟਣ ਆਇਆ 10 ਦਿਨ ਦੀਆਂ, ਦੋ ਵਾਰ ਬਚਾਇਆ, ਕੁੱਤੇ ਮਗਰ ਪਏ ਤੇ ਇੱਕ ਵਾਰ ਉਹਦੇ ਡੈਡੀ ਨੇ, ਦਾਦੇ ਨੇ ਬਚਾਇਆ, ਇੱਕ ਵਾਰ ਉਹਦੇ ਚਾਚੇ ਨੇ ਬਚਾਇਆ। ਇਹ ਕਹਿੰਦੀ ਜਿੰਨੇ ਮਰਜ਼ੀ ਕਿਸੇ ਦੇ ਬੱਚੇ ਖਾਣ, ਜੋ ਮਰਜ਼ੀ ਖਾਣ, ਅਸੀਂ ਕੁੱਤਿਆਂ ਦੇ ਖਿਲਾਫ ਮੈਂ ਜਿੱਥੇ ਮਰਜ਼ੀ ਤੱਕ ਜਾਊਂਗੀ, ਉੱਪਰ ਤੱਕ ਜਾਊਂਗੀ, ਮੈਂ ਕੁੱਤੇ ਨਹੀਂ ਚੱਕਣ ਦਿੰਦੀ ਇੱਥੇ ਦੇ।
ਠੀਕ ਹੈ ਜੀ।
ਹਾਂਜੀ, ਜਿਹੜੇ ਪ੍ਰਧਾਨ ਜੀ ਆਏ, ਪ੍ਰਧਾਨ ਜੀ ਨੇ ਕੋਈ ਐਸੀ ਗੱਲ ਨਹੀਂ ਕੀਤੀ। ਇਹ ਜਾਣ ਬੁੱਝ ਕੇ ਇੱਧਰ ਉੱਧਰ ਫਿਰਦੀ ਰਹਿੰਦੀ ਤੇ ਇਹਨੂੰ ਕੰਮ ਹੀ ਇਹੀ ਹੈ।
ਕਹਿੰਦੇ
ਕੋਈ ਪ੍ਰਧਾਨ ਜੀ ਨਾਲ ਬਦਤਮੀਜ਼ੀ ਨਹੀਂ ਕੀਤੀ। ਸਾਰੇ ਕਲੋਨੀ ਇੱਥੇ ਬੈਠੀ, ਜਿਹੜਾ ਮਰਜ਼ੀ ਨੂੰ ਪੁੱਛ ਲਓ ਤੁਸੀਂ, ਅਸੀਂ ਵੀ ਇੱਥੇ ਬੈਠੇ ਤੇ ਕੋਈ ਇਹਦੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਇਹ ਜਾਣ ਬੁੱਝ ਕੇ ਇਲਜ਼ਾਮ ਲਾਇਆ ਕਰਦੀ, ਮੈਨੂੰ ਆਹ ਹਰਕਤ ਕੀਤੀ, ਮੇਰੇ ਨਾਲ ਆਹ ਹਰਕਤ ਕੀਤੀ। ਇਹ ਲੇਡੀਜ਼ ਹੈ, ਇਹ ਕੁਝ ਵੀ ਕਹਿ ਸਕਦੀ।
ਜਿਹੜੇ
ਬੰਦੇ ਵਧੀਆ ਏ, ਜੇ ਇੱਕ ਵਾਰ ਬੁਲਾਉਂਗੇ ਜਦੇ ਪਹੁੰਚ ਜਾਂਦੇ ਆ ਕੇ। ਹਰ ਇੱਕ ਹੁਣ ਸਮੱਸਿਆ ਤੇ ਹੁੰਦੀ ਹੈ ਸਾਰਿਆਂ ਨੂੰ, ਹਰ ਕੋਈ ਪ੍ਰਧਾਨ ਨੂੰ ਬਤਾਉਂਦਾ ਹੈ।
ਠੀਕ ਹੈ।
ਹੁਣ ਪ੍ਰਧਾਨ ਨੇ ਨਹੀਂ ਸੁਣਨੀ, ਹੋਰ ਤਾਂ ਸੁਣਨੀ ਕਿਹਨੇ? ਤੇ ਉਹ ਆਏ, ਉਹਨੇ ਕੁਛ ਨਹੀਂ ਕਿਹਾ। ਇਹ ਆ ਕੇ ਅਖਬਾਰ ਚੱਕ ਕੇ ਲਿਆਈ, ਉੱਥੇ ਉਹਨਾਂ ਦੇ ਕੰਨ ਇੱਥੇ ਜਿੱਦਾਂ ਬੈਠੇ ਵੇ ਤੇ ਸਾਰੇ ਉਹਨਾਂ ਦੇ ਕੋਲ ਬੈਠੀ, ਖੜੀ ਬੈਠੀ ਵੀ ਨਹੀਂ, ਉਹਨੇ ਅਖਬਾਰ ਪੜ੍ਹਨੇ ਲੱਗ ਗਈ ਫਟਾਫਟ। ਕਹਿੰਦੀ, "ਆ ਦੇਖੋ ਕੁੱਤਿਆਂ ਦੇ ਬਾਰੇ ਕੀ ਕੀ ਲਿਖਿਆ ਵਾ, ਮੈਂ ਤਾਂ ਪ੍ਰਸ਼ਾਸਨ ਅੱਗੇ ਜਾਊਂਗੀ, ਤੁਸੀਂ ਜੋ ਮਰਜ਼ੀ ਕਰਨਾ ਕਰ ਲਓ, ਵੀ ਤੁਸੀਂ ਜੋ ਕਰ ਲਿਆ ਮੈਂ, ਤੁਸੀਂ ਕਰ ਲਿਆ, ਜੋ ਮੈਂ ਕਰਨਾ ਮੈਂ ਕਰੂੰਗੀ।"
ਠੀਕ ਹੈ ਜੀ।